600 ਯੂਨਿਟ ਰੱਖੋ, ਚਾਹੇ ਉਹਦੇ ਦੋ ਏਸੀ ਲੱਗੇ ਹੋਏ ਨੇ, ਪਰ ਉਹ 600 ਯੂਨਿਟ ਤੋਂ ਥੱਲੇ ਆਪਦਾ ਮੀਟਰ ਦਿਖਾ ਦੇ, ਉਹਨੂੰ ਵੀ ਮਾਫ, ਸਾਰਿਆਂ ਨੂੰ ਮਾਫ। ਇਹ 'ਚ ਆਪਾਂ ਇਹ ਵੰਡਣਾ ਨਹੀਂ। ਹੁਣ ਆਮ ਆਦਮੀ ਕਲੀਨਿਕ ਹੈ, ਜਿਹੜਾ ਮਰਜ਼ੀ ਜਾਓ, ਉਹ 'ਚ ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਸੋ ਵੀਰੋ, ਇਸ ਤਰ੍ਹਾਂ ਦੀ ਜਾਤ ਪਾਤ ਦੀ ਰਾਜਨੀਤੀ ਅਸੀਂ ਕਰਦੇ ਹੀ ਨਹੀਂ। ਅਸੀਂ ਤਾਂ ਬਲਕਿ ਇਹਦਾ ਵਿਰੋਧ ਕਰਦੇ ਹਾਂ ਇਸ ਗੱਲ ਦਾ ਕਿ ਕੰਮ ਦੇ ਨਾਂ ਤੇ ਗੱਲ ਕਰੋ। ਹੁਣ ਥੋੜਾ ਥੋੜਾ ਦੂਜੀਆਂ ਪਾਰਟੀਆਂ ਨੂੰ ਲੱਗੇ, ਦੇਖੋ ਪ੍ਰਧਾਨ ਮੰਤਰੀ ਕੀ ਬੋਲਣ ਲੱਗ ਗਿਆ ਹੁਣ, ਉਹ ਕਹਿੰਦਾ ਮੰਗਲ ਸੂਤਰ ਵੇਚ ਦੇਂਗੇ ਆਪਕੇ। ਯਾਰ 10 ਸਾਲਾਂ, 10 ਸਾਲ ਕੱਲੇ ਨਹੀਂ ਕੰਮ ਕੀਤਾ, ਕੋਈ ਵਿਰੋਧੀ ਪਾਰਟੀ ਦੀ ਮੰਨੀ ਨਹੀਂ, ਜਿੰਨੇ ਮਰਜ਼ੀ ਸੰਵਿਧਾਨ 'ਚ ਸੋਧਾਂ ਕੀਤੀਆਂ। 10 ਸਾਲਾਂ ਬਾਅਦ ਪ੍ਰਧਾਨ ਮੰਤਰੀ ਨੂੰ ਕੋਈ ਕੰਮ ਦੇ ਨਾਂ ਤੇ ਨਹੀਂ, ਮੰਗਲ ਸੂਤਰਾਂ ਦੇ ਨਾਂ ਤੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ। ਇਹਦਾ ਮਤਲਬ ਕੁਝ ਕੀਤਾ ਹੀ ਨਹੀਂ। ਸੋ ਇਸ ਕਰਕੇ ਮੈਂ ਇਹ ਗੱਲ ਦੁਹਰਾਉਣਾ ਫੇਰ ਕਿ ਕਿਸੇ ਵੀ ਸਮਾਜ ਨੂੰ, ਕਿਸੇ ਵੀ ਭਾਈਚਾਰੇ ਨੂੰ, ਸਾਡੇ ਤਾਂ ਆਪਦੇ ਸਾਰੇ ਹਰੇਕ ਸਮਾਜ ਦੇ ਆਪਣੇ ਆਪਣੇ ਇਸ਼ਟ ਨੇ, ਆਪਣੇ ਗੁਰੂ ਨੇ, ਆਪਣੀਆਂ ਅਲੱਗ-ਅਲੱਗ ਧਾਰਨਾਵਾਂ ਨੇ। ਆਹੀ ਤਾਂ ਰੰਗ ਹੈ ਫਿਰ ਲੋਕਤੰਤਰ ਦਾ। ਆਹੀ ਤਾਂ ਦੇਖੋ, ਅਸੀਂ ਤਾਂ ਪੰਜਾਬ ਦੇ ਵਿੱਚ ਸਾਡਾ ਭਾਈਚਾਰਾ ਜਿਹੜਾ ਨਾ, ਭਾਈਚਾਰਕ ਸਾਂਝ ਹੈ, ਉਹ ਇੰਨੀ ਜ਼ਿਆਦਾ ਮਜ਼ਬੂਤ ਹੈ। ਗੋਲੀਆਂ ਵੀ ਚੱਲੀਆਂ, ਬੰਬ ਵੀ ਚੱਲੇ, ਭਾਈਚਾਰਕ ਸਾਂਝ ਨਹੀਂ ਟੁੱਟੀ, ਭਾਈਚਾਰਕ ਸਾਂਝ ਨਹੀਂ ਟੁੱਟੀ। ਅਸੀਂ ਆਪਣੀਆਂ ਈਦਾਂ, ਸੰਗਰਾਂਦਾਂ, ਅਸੀਂ ਆਪਣੇ ਰਾਮਨੌਮੀਆਂ, ਅਸੀਂ ਆਪਣੇ ਹਨੂਮਾਨ ਜਯੰਤੀਆਂ, ਅਸੀਂ ਆਪਣੇ ਗੁਰਪੁਰਬ ਸਾਰੇ ਇਕੱਠੇ ਮਨਾਉਂਦੇ ਹਾਂ, ਇਕੱਠੇ ਮਨਾਉਂਦੇ ਹਾਂ, ਅਸੀਂ ਇੱਕ ਦੂਜੇ ਨੂੰ ਵਧਾਈਆਂ ਦੇ ਕੇ ਮਨਾਉਂਦੇ ਹਾਂ। ਸਾਡੀਆਂ ਦੀਵਾਲੀਆਂ, ਸਾਡੇ ਦੁਸਹਿਰੇ ਸਭ ਇਕੱਠੇ ਨੇ। ਸੋ ਅਸੀਂ ਸਮਾਜ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਤਰੇੜ ਪਾਉਣ ਦੀ ਉਹ ਨਹੀਂ ਹੈਗੀ। ਸੋ ਮੈਂ ਅੱਜ ਤੁਹਾਡੇ ਕੋਲੇ ਇਸ ਕਰਕੇ ਆਇਆ ਕਿ ਪੱਟੀ ਵਾਲਿਓ, ਤੁਸੀਂ ਜੋ ਫੈਸਲਾ ਕਰਦੇ ਹੋ ਉਹਦਾ ਪੰਜਾਬ ਤੇ ਪ੍ਰਭਾਵ ਜਾਂਦਾ ਹੈ। ਪਿਛਲੀ ਵਾਰ ਵੀ ਤੁਸੀਂ ਵੱਡੇ ਵੱਡੇ ਬੋਰਡ ਪੱਟੇ ਆ ਇੱਥੋਂ। ਸੋ ਇਸ ਕਰਕੇ ਇਸ ਵਾਰ ਖਡੂਰ ਸਾਹਿਬ ਹਲਕਾ ਔਰ ਇੱਥੋਂ ਹਜੇ ਤਾਂ ਮਤਲਬ ਅਕਾਲੀਆਂ ਨੂੰ ਤਾਂ ਇੱਥੇ ਹੈ ਹੀ ਨਹੀਂ ਕੋਈ ਬੰਦਾ। ਅਕਾਲੀ ਦਲ ਦਾ ਤਾਂ ਹਾਲਤ ਇਹ ਹੈ, ਮੇਰੇ ਇੱਕ ਦੋਸਤ ਨੇ ਫੋਨ ਕੀਤਾ, ਉਹ ਕਹਿੰਦਾ ਸਾਡੇ ਪਿੰਡ ਅਕਾਲੀ ਦਲ ਦਾ ਇੱਕ ਜਥੇਦਾਰ ਹੈ, ਕਹਿੰਦਾ ਦੇਖ ਲੈ ਟਿਕਟ ਵਾਸਤੇ ਹਰ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਦਾ ਹੈ। ਮੈਂ ਕਿਹਾ ਵੀ ਟਿਕਟ ਮਿਲ ਜੇ, ਇਹ ਅਰਦਾਸ ਕਰਦਾ? ਕਹਿੰਦਾ ਨਾ ਨਾ, ਇਹ ਅਰਦਾਸ ਕਰਦਾ ਕਿਤੇ ਟਿਕਟ ਨਾ ਮਿਲ ਜੇ, ਵੀ ਕਿਵੇਂ ਜਾਵਾਂਗੇ ਲੋਕਾਂ ਮੂਹਰੇ ਫਿਰ, ਕਿਹੜੇ ਮੂੰਹ ਨਾਲ ਲੋਕਾਂ ਦਾ ਸਾਹਮਣਾ ਕਰਾਂਗੇ, ਬੇਅਦਬੀਆਂ ਕਰਾਈਆਂ ਹੋਈਆਂ ਗੁਰੂ ਸਾਹਿਬ ਦੀਆਂ, ਕਿਹੜੇ ਮੂੰਹ ਨਾਲ ਜਾਓਗੇ ਤੁਸੀਂ? ਕਹਿੰਦਾ ਰੋਜ਼ ਆਹ ਅਰਦਾਸ ਹੈ। ਆਹ ਹਾਲਤ ਹੋਏ ਪਏ ਨੇ, ਆਹ ਹਾਲਤ ਹੋਈ ਪਈ ਹੈ ਅਕਾਲੀ ਦਲ ਦੀ। ਕਾਂਗਰਸੀਆਂ ਦੀ ਹਾਲਤ ਉਦੋਂ ਵੀ ਬੁਰੀ ਹੈ। ਜਿਹੜੇ ਕਾਂਗਰਸ ਦੇ ਲੀਡਰ ਨੇ ਪਿੰਡਾਂ 'ਚ, ਉਹਨਾਂ ਨੇ ਆਪਦੇ ਘਰਾਂ ਦੇ ਕੁੰਡੇ ਅੰਦਰੋਂ ਬੰਦ ਕਰ ਰੱਖੇ ਨੇ। ਜੇ ਗੇਟ ਦੇ ਥੱਲੇ ਥੋੜੀ ਜਿਹੀ ਵਿਰਲ ਜਿਹੀ ਹੋਵੇ, ਉੱਥੇ ਵੀ ਕੱਪੜਾ ਫਸਾ ਰੱਖਿਆ, ਕਿਤੇ ਥੱਲੋਂ ਦੀ ਨਾ ਟਿਕਟ ਦੇ ਦੇਣ।
ਉਹ ਵੀ ਕਹਿੰਦੇ ਕਿਵੇਂ ਜਾਵਾਂਗੇ। ਬੀਜੇਪੀ ਵਾਲਿਆਂ ਦਾ ਹਾਲ ਤੁਸੀਂ ਰੋਜ਼ ਪੁੱਛਦੇ ਹੋ, ਬੀਜੇਪੀ ਦਾ ਹਾਲ ਤਾਂ ਤੁਸੀਂ ਰੋਜ਼ ਪੁੱਛ ਲੈਂਦੇ ਉਹਨਾਂ ਨੂੰ, ਠੀਕ ਹੈ ਨਾ, ਕਦੇ ਕਿਤੇ ਕਦੇ ਕਿਤੇ। ਇਹ ਕਾਰਨ ਕੀ ਹੈ? ਕਰਤੂਤਾਂ ਕਰਕੇ। ਅੱਛਾ, ਕਹਿੰਦੇ ਭਗਵੰਤ ਮਾਨ ਭੜਕਾਉਂਦਾ ਕਿਸਾਨਾਂ ਨੂੰ। ਉਹ ਮੈਂ ਕਿਹਾ ਭਰਾਵੋ, ਮੈਂ ਕਿਉਂ ਭੜਕਾਉਂਗਾ ਕਿਸਾਨਾਂ ਨੂੰ? ਉਹਨਾਂ ਦੀਆਂ ਮੰਗਾਂ ਸਵਾ ਸਾਲ ਤੁਸੀਂ ਪਹਿਲਾਂ ਬਿਠਾਈ ਰੱਖੇ ਉੱਥੇ, 700 750 ਸ਼ਹੀਦੀਆਂ ਹੋ ਗਈਆਂ, ਫੇਰ ਮੋੜ ਤੇ ਉੱਥੋਂ, ਹੁਣ ਫੇਰ ਗੋਲੀਆਂ ਚਲਾਈ ਜਾਂਦੇ ਹੋ, ਸ਼ੁਭਕਰਨ ਦੀ ਮੌਤ ਹੋ ਗਈ। ਮੈਂ ਕਿਉਂ ਭੜਕਾਉਂਗਾ ਵੀ? ਮੈਂ ਕਿਹਾ ਸੀ ਭੜਕਾਉਣ ਭੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ, ਤੁਸੀਂ ਉਹਨਾਂ ਦੀਆਂ ਮੰਗਾਂ ਮੰਨ ਲਓ, ਉਹ ਤੋਂ ਬਾਅਦ ਜਿੱਧਰ ਮਰਜ਼ੀ ਡੈਮੋਕ੍ਰੈਟਿਕ ਰਾਈਟ ਹੈ, ਜਿੱਧਰ ਮਰਜ਼ੀ ਵੋਟ ਪਾਉਣ। ਸੋ ਇਸ ਕਰਕੇ ਵੀਰੋ, ਅਸੀਂ ਤੁਹਾਡੇ ਨਾਲ ਇਸ ਕਰਕੇ ਕਿ ਅਸੀਂ ਤੁਹਾਡੇ ਵਰਗੇ ਹਾਂ। ਨਾ ਕੋਈ ਮੈਨੂੰ ਪੱਤਰਕਾਰ ਕਹਿੰਦੇ जिस कुर्सी पर आप बैठ गए हैं, इस कुर्सी पर बैठकर बड़े बड़े जो लोग हैं उनका दिमाग खराब हो जाता है। 2.25 साल हो गए, आपका दिमाग खराब नहीं हुआ, क्यों? ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਸੀ ਜਿਨ੍ਹਾਂ ਦੇ ਦਿਮਾਗ ਖਰਾਬ ਹੋ ਜਾਂਦੇ ਕੁਰਸੀ ਤੇ ਬਹਿ ਕੇ, ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਤੇ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਆਹੀ ਫਰਕ ਹੈ ਬਸ। ਸੋ ਸਾਰੇ ਇਕੱਠੇ ਹੋ ਕੇ ਕੋਈ ਸ਼ਿਕਵਾ ਸ਼ਿਕਾਇਤ ਹੋਊਗੀ ਆਪਾਂ ਬਾਅਦ ਚ ਠੀਕ ਕਰ ਲਾਂਗੇ। ਆਪਣਾ ਹਜੇ ਆਪਣੇ ਕੋਲ ਬਹੁਤ ਟਾਈਮ ਪਿਆ ਪੰਜਾਬ ਨੂੰ ਸੁਧਾਰਨ ਦਾ, ਪੰਜਾਬ ਦੇ ਰੰਗਲੇ ਨਕਸ਼ੇ 'ਚ ਰੰਗ ਭਰਨ ਦਾ। ਸੋ ਬਾਅਦ 'ਚ ਕਰ ਲਾਂਗੇ ਸ਼ਿਕਵੇ ਸ਼ਿਕਾਇਤਾਂ। ਇੱਕ ਵਾਰੀ 1 ਜੂਨ ਨੂੰ ਇੱਕ ਹੋ ਜਾਓ ਬਸ, 1 ਜੂਨ ਨੂੰ ਇੱਕ ਹੋ ਜਾਓ ਤੇ 1 ਜੂਨ ਨੂੰ ਝਾੜੂ ਵਾਲਾ ਬਟਨ ਦੱਬ ਦਿਓ। 4 ਜੂਨ ਨੂੰ ਐਸਾ ਨਤੀਜਾ ਆਵੇ ਕਿ ਪੂਰਾ ਦੇਸ਼ ਦੇਖੇ, ਪੂਰੀ ਦੁਨੀਆ ਦੇਖੇ ਕਿ ਪੰਜਾਬ ਵਾਲੇ ਯਾਰ ਜਦੋਂ ਕੁਝ ਕਰਦੇ ਆ ਫਿਰ ਉਹਨਾਂ ਦਾ ਪੰਜਾਬ ਵਾਲਿਆਂ ਦਾ ਨਾਮ ਤਾਂ ਹੀ ਹੁੰਦਾ, ਕਿਉਂਕਿ ਆਮ ਆਦਮੀ ਪਾਰਟੀ ਦੇ ਦਰਖਤ ਦੇ ਵਿੱਚ ਸਭ ਤੋਂ ਪਹਿਲਾਂ 4 ਹਰੇ ਰੰਗ ਦੇ ਪੱਤੇ ਵੀ 2014 ਚ ਪੰਜਾਬੀਆਂ ਨੇ ਕੱਢੇ ਸੀ। ਉਹ ਤੋਂ ਬਾਅਦ ਅੱਜ 92 ਪੱਤੇ ਨੇ 117 ਚੋਂ, ਠੀਕ ਹੈ ਨਾ। ਸੋ ਇਸ ਕਰਕੇ ਪੰਜਾਬ ਵਾਲੇ ਜਦੋਂ ਦਿਲੋਂ ਪਿਆਰ ਕਰਨ ਵਾਲੇ ਬੰਦੇ ਨੇ, ਜਦੋਂ ਪਿਆਰ ਕਰਨ ਲੱਗ ਜਾਣ, ਪਿਆਰ ਕਰਦੇ ਆ। ਜੇ ਸਾਨੂੰ ਕੋਈ ਥੋੜ੍ਹਾ ਜਿਹਾ ਗੁੱਸਾ ਜਾਂ ਕੋਈ ਸਾਡੇ ਹੱਕ ਮਾਰੇ, ਫਿਰ ਸਾਨੂੰ ਆਪਣੇ ਹੱਕ ਲੈਣੇ ਵੀ ਆਉਂਦੇ ਆ। ਸੋ ਇਸ ਕਰਕੇ ਇਕੱਠੇ ਰਹਿਣਾ ਆਪਾਂ। ਮੈਂ ਅੱਜ ਜਲੰਧਰ ਮੇਰਾ ਰੋਡ ਸ਼ੋਅ ਹੈ, ਮਿਹਨਤ ਪੱਖੋਂ ਕੋਈ ਕਮੀ ਨਹੀਂ ਹੋਊਗੀ। ਕੋਈ ਕਹਿੰਦਾ 1.5 ਘੰਟਾ ਜੀ ਮੁੱਖ ਮੰਤਰੀ, ਕੱਲ੍ਹ 1.5 ਘੰਟੇ ਦਾ ਰੋਡ ਸ਼ੋਅ ਸੀ, 1.5 ਘੰਟਾ ਖੜੇ ਰਹੇ। ਕੋਈ ਗੱਲ ਨਹੀਂ, ਲੋਕਾਂ ਵਾਸਤੇ ਖੜਨਾ, ਚਾਅ ਹੈ ਲੋਕਾਂ ਵਾਸਤੇ ਕੰਮ ਕਰਨ ਦਾ। ਔਰ ਲੋਕ ਵੀ ਜਦੋਂ ਮੁੱਲ ਪਾਉਂਦੇ ਨੇ ਫਿਰ ਥਕਾਵਟਾਂ ਲਹਿ ਜਾਂਦੀਆਂ ਨੇ। ਜਦੋਂ ਕਿਸੇ ਵੀ ਮਿਹਨਤ ਦਾ ਫਲ ਮਿਲ ਜੇ ਨਾ, ਫਿਰ ਉਹ ਥਕਾਵਟ ਲਹਿ ਜਾਂਦੀ ਹੈ ਉਸ ਜੋ ਮਿਹਨਤ ਕੀਤੀ ਹੋਈ ਹੈ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਇਹ ਕੰਮ ਤਾਂ ਮਾਲਕ ਦਾ। ਔਰ ਲੋਕਤੰਤਰ 'ਚ ਮਾਲਕ ਲੋਕ ਹੁੰਦੇ ਨੇ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਵੱਡੇ ਵੱਡੇ ਲਾਹੇ ਨੇ, ਵੱਡੇ ਵੱਡੇ। ਮੈਂ ਮਿਲ ਕੇ ਜਾਊਂਗਾ, ਭਾਸ਼ਣ ਖਤਮ ਕਰਾ ਲਾਂਗੇ, ਇਨਕੁਆਰੀਆਂ ਸਾਰੀਆਂ ਕਰਾ ਲਾਂਗੇ। ਬੈਠ ਜਾਓ, ਬੈਠ ਜਾਓ, ਬੋਲ ਲੈਣ ਦੋ, ਬੋਲ, ਮਿਲ ਲਿਓ, ਮਿਲ ਲਿਓ, ਮੈਂ ਇਸੇ ਵਾਸਤੇ ਆਇਆ। ਉਧਰ ਦੀ ਆ ਜਾਓ, ਉਧਰ ਦੀ ਆ ਜਾਓ, ਗੱਡੀ ਦੇ ਕੋਲੇ ਆ ਜਾਓ। ਸੋ ਵੀਰੋ, ਮੈਨੂੰ ਤਾਂ ਜੇ ਕੋਈ ਬੱਚਾ ਵੀ ਹੱਥ ਦੇ ਲੇ ਨਾ, ਸਕੂਲ ਵਾਲੇ ਬੱਚਿਆਂ ਨੂੰ ਪਤਾ ਲੱਗ ਗਿਆ ਕਿਤੇ, ਕਿਉਂਕਿ ਪੁਲਿਸ ਲੱਗੀ ਹੁੰਦੀ ਹੈ, ਪੁਲਿਸ ਤੋਂ ਪਤਾ ਲੱਗ ਗਿਆ ਵੀ ਕੌਣ ਆ ਰਿਹਾ। ਛੁੱਟੀ ਹੋਈ ਸੀ, ਚਾਰ ਪੰਜ ਸਾਈਕਲਾਂ ਤੇ ਬੱਚੇ ਜਾ ਰਹੇ ਸੀ, ਉੱਥੇ ਖੜ੍ਹ ਗਏ ਪੁਲਿਸ ਵਾਲੇ ਕੋਲੇ ਤੇ ਉਹ ਬੱਚਿਆਂ ਨੇ ਹੱਥ ਦੇ ਲਿਆ। ਮੈਂ ਗੱਡੀ ਰੋਕ ਲਈ ਤੇ ਮੈਂ ਕਿਹਾ, ਬੇਟਾ ਕਿਹੜੀ ਕਲਾਸ ਪੜ੍ਹਦੇ ਹੋ? ਇੱਕ ਅੱਠਵੀਂ ਸੀਗਾ, ਇੱਕ ਨੌਵੀਂ ਸੀ, ਦੋ ਨੌਵੀਂ ਸੀ, ਇੱਕ ਅੱਠਵੀਂ ਸੀ। ਤੇ ਮੈਂ ਕਿਹਾ, ਪੁੱਤ ਪੜ੍ਹਨਾ ਹੈ ਫਿਰ ਇੱਥੇ? ਕਹਿੰਦੇ ਹਾਂਜੀ। ਕਹਿੰਦੇ ਫਿਰ ਸਾਨੂੰ ਨੌਕਰੀ ਮਿਲੂ? ਮੈਂ ਕਿਹਾ, ਪੁੱਤ ਜੇ ਤੁਸੀਂ ਪੜ੍ਹੋਗੇ, ਡਿਗਰੀਆਂ ਲਓਗੇ, ਨੰਬਰ ਆਉਣਗੇ, ਨੌਕਰੀ ਮਿਲ ਜੂਗੀ, ਹੈ ਨਾ? ਕਹਿੰਦੇ ਹਾਂਜੀ, ਫਿਰ ਅਸੀਂ ਪੜ੍ਹਾਂਗੇ ਤੇ ਇੱਥੇ ਰਹਾਂਗੇ ਤੇ ਇੱਕ ਬੇਨਤੀ ਕਰਨੀ ਸੀ। ਮੈਂ ਕੀ? ਕਹਿੰਦੇ ਛੁੱਟੀਆਂ ਥੋੜ੍ਹੀ ਜਿਹੀਆਂ ਵਧਾ ਦੋਗੇ 10 ਕੁ? ਮੈਂ ਕਿਹਾ, ਪੁੱਤ ਜੇ ਛੁੱਟੀਆਂ ਹੀ ਕਰਾਈ ਜਾਓਗੇ, ਪੜ੍ਹੋਗੇ ਕਿਵੇਂ ਫਿਰ ਤੁਸੀਂ? ਐ ਨਾ ਕਰੋ, ਧੱਕਾ ਨਾ ਕਰੋ। ਹੁਣ ਜੇ ਮੁੱਖ ਮੰਤਰੀ ਤੁਹਾਡੇ ਕੋਲ ਖੜ੍ਹ ਗਿਆ ਵੀ ਤੁਸੀਂ ਕਹਿੰਦੇ 10-10 ਕੁ ਛੁੱਟੀਆਂ ਵਧਾ ਦਿਓ, ਹੈ ਨਾ? ਤਾਂ ਕੋਈ ਗੱਲ ਨਹੀਂ, ਜਦੋਂ ਬੱਚਿਆਂ ਨੂੰ ਆਫ ਵੀ ਲੈਣਾ ਹੁੰਦਾ, ਹਰ ਵਕਤ ਕਿਤਾਬੀ ਕੀੜੇ ਨਹੀਂ ਬਣਨਾ। ਬੱਚੇ ਜਿਹੜੇ ਸਾਡੇ ਨੇ, ਉਹਨਾਂ ਨੂੰ ਸਰਬਪੱਖੀ ਵਿਕਾਸ ਕਰਨਾ ਹੈ ਤੇ ਪੁਲਿਸ ਦੇ ਵਿੱਚ ਭਰਤੀਆਂ 2200 ਭਰਤੀ ਹਰ ਸਾਲ ਹੁੰਦੀ ਹੈ, ਤਿਆਰੀ ਕਰੋ। ਜਿੰਨੀਆਂ ਰਹਿੰਦੀਆਂ ਨੇ ਪੋਸਟਾਂ ਖਾਲੀ, ਸਾਰੀਆਂ ਕੱਢਾਂਗੇ, ਤਿਆਰੀ ਕਰੋ। ਇਹ ਨਹੀਂ ਹੋ ਸਕਦਾ ਕਿ 600 ਨੰਬਰਾਂ ਦੇ ਪੇਪਰ ਚੋਂ 590 ਲੈਣ ਵਾਲੀ ਕੁੜੀ ਰਹਿ ਗਈ, ਕਿਉਂਕਿ ਉਹਦੇ ਬਾਪੂ ਕੋਲੇ ਐਮਐਲਏ ਨੂੰ ਜਾਣਦਾ ਕੋਈ ਬੰਦਾ ਨਹੀਂ ਸੀ ਜਾਂ ਉਹਦੇ ਬਾਪੂ ਕੋਲੇ ਪੈਸੇ ਨਹੀਂ ਸੀ, ਤੇ 450 ਵਾਲਾ ਨੌਕਰੀ ਲੈ ਗਿਆ ਕਿਉਂਕਿ ਉਹਦੇ ਕੋਲੇ ਪੈਸੇ ਸੀ ਜਾਂ ਉਹਦਾ ਬਾਪੂ ਕਿਸੇ ਮੰਤਰੀ ਨੂੰ ਜਾਣ। ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ। 590 ਵਾਲੇ ਨੂੰ ਹੀ ਨੌਕਰੀ ਮਿਲੂਗੀ। 400, 450 ਵਾਲੇ ਨੂੰ ਕਹਿ ਦਾਂਗੇ ਅਗਲੇ ਸਾਲ ਮਿਹਨਤ ਕਰ ਲੈ, ਪਰ ਨੰਬਰ ਲੈ ਕੇ ਆ, ਸਿਫਾਰਿਸ਼ ਨਹੀਂ ਚੱਲੂਗੀ। ਲਾਈਨ 'ਚ ਜਿਹਦਾ ਹੱਕ ਬਣਦਾ ਉਹੀ ਖੜੂਗਾ, ਲਾਈਨ ਤੋੜਨ ਨਹੀਂ ਕਿਸੇ ਨੂੰ ਦੇਵਾਂਗੇ ਅਸੀਂ। ਕੋਈ ਮਗਰੋਂ ਆ ਕੇ ਮੂਹਰੇ ਖੜ੍ਹ ਗਿਆ, ਇਹ ਨਹੀਂ ਚੱਲੂਗਾ। ਸੋ ਜੇ ਤੁਹਾਨੂੰ ਲੱਗਦਾ ਯਾਰ ਭਗਵੰਤ ਮਾਨ ਆਪਣੇ ਵਰਗਾ ਹੀ ਹੈ ਤੇ ਸੱਚੇ ਦਿਲੋਂ ਲੱਗਿਆ ਹੋਇਆ ਪੰਜਾਬ ਵਾਸਤੇ, ਤਾਂ ਦੋਨੇ ਹੱਥ ਉੱਪਰ ਚੱਕ ਕੇ ਇੱਕ ਨਾਅਰਾ ਲਾ ਕੇ ਸਾਡਾ ਹੌਸਲਾ ਵਧਾ ਦਿਓ। ਚਲੋ ਤੁਸੀਂ ਆਪ ਹੀ ਲਾਤਾ, ਚਲੋ ਤੁਸੀਂ ਆਪ ਹੀ ਲਾਤਾ, ਮੇਰਾ ਹੌਸਲਾ ਵਧ ਗਿਆ। ਸੋ ਅਰਵਿੰਦ ਕੇਜਰੀਵਾਲ ਜੀ ਕੋਲੇ ਜਾਂਦੀ ਹੈ ਸਾਰੀ ਰਿਪੋਰਟ ਇਹ। ਮੈਂ ਦੱਸੂੰਗਾ ਅੱਜ ਸ਼ਾਮ ਨੂੰ ਕਿ ਮਾਝੇ ਚੋਂ ਜੀ 2 ਦਿਨ ਮੈਂ ਮਾਝੇ ਚ ਲਾਏ ਨੇ ਤੇ ਮਾਝੇ ਵਾਲਿਆਂ ਨੇ ਪਹਿਲਾਂ ਵੀ ਬਹੁਤ ਵੱਡਾ ਮਾਣ ਰੱਖਿਆ ਤੇ ਮਾਝੇ ਵਾਲੇ ਇਸ ਵਾਰ ਵੀ ਤਿਆਰ ਬੈਠੇ ਆ। ਤੇ ਕਈ ਤਾਂ ਇੰਨੇ ਕਾਹਲੇ ਆ, ਕਹਿੰਦਾ ਵੋਟਾਂ ਪਹਿਲਾਂ ਨਹੀਂ ਹੋ ਸਕਦੀਆਂ ਜੀ, ਕਹਿੰਦਾ ਬਟਨ ਦੱਬਣ ਨੂੰ ਬਹੁਤ ਜੀ ਕਰੀ ਜਾਂਦਾ, ਕਾਹਲਾ ਪਿਆ। ਮੈਂ ਕਿਹਾ ਕੋਈ ਗੱਲ ਨਹੀਂ, 1 ਤਰੀਕ ਨੂੰ ਦੱਬ ਲਈਂ, ਸਬਰ ਕਰ ਲਾ। ਸੋ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ! ਥੋੜ੍ਹਾ ਜਿਹਾ ਹੋਰ ਉੱਚੀ ਕਰ ਦਿਓ, ਗੂੰਜੇ ਅਸਮਾਨ। ਤੇ ਭਗਤ ਸਿੰਘ ਹੋਰਾਂ ਦਾ ਨਾਅਰਾ ਹੈ, ਉਹਨਾਂ ਦੀ ਆਤਮਾ ਨੂੰ ਸਕੂਨ ਮਿਲ ਜੂ। ਚਲੋ ਹੈਗੇ ਨੇ ਹਜੇ ਜਿਨ੍ਹਾਂ ਨੇ ਸਾਡੇ ਵਾਲਾ ਦੀਵਾ ਬੁਝਣ ਨਹੀਂ ਦਿੱਤਾ ਇਨਕਲਾਬ ਵਾਲਾ। ਇਸ ਇਨਕਲਾਬ ਵਾਲੇ ਦੀਵੇ 'ਚ ਭਾਵੇਂ ਤੇਲ ਦੀ ਥਾਂ ਤੇ ਖੂਨ ਪਾਉਣਾ ਪੈ ਜੇ, ਦੀਵਾ ਨਹੀਂ ਬੁਝਣ ਦੇਣਾ ਮੇਰੇ ਵੀਰੋ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ!